ਗੁਰਦਾਸਪੁਰ ਦੇ ਇੱਕ ਨਾਮੀ ਸੁਨਿਆਰੇ ਸਿਆਲਕੋਟੀ ਜਵੈਲਰਸ ਦੇ ਘਰ ਉੱਤੇ ਚੋਰਾਂ ਨੇ ਹੱਥ ਸਾਫ਼ ਕੀਤਾ। ਹੱਥ ਅਜਿਹਾ ਸਾਫ਼ ਕੀਤਾ ਕਿ ਪਿੱਛੇ ਕੁਝ ਨਹੀਂ ਛੱਡਿਆ। ਜਾਣਕਾਰੀ ਅਨੁਸਾਰ ਗੁਰਦਾਸਪੁਰ ਦੇ ਇੱਕ ਨਾਮੀ ਸੁਨਿਆਰੇ ਸਿਆਲਕੋਟੀ ਜਵੈਲਰਸ ਦੀ ਦੁਕਾਨ ਦਾ ਕੰਮ ਚੱਲ ਰਿਹਾ ਸੀ, ਜਿਸ ਕਰਕੇ ਸੋਨਾ ਅਤੇ ਗਹਿਣੇ ਘਰ ਵਿੱਚ ਰੱਖੇ ਹੋਏ ਸਨ। ਕਿਸੇ ਜ਼ਰੂਰੀ ਕੰਮ ਦੇ ਕਰਕੇ ਦੁਪਹਿਰ ਦੇ ਵੇਲੇ ਸੁਨਿਆਰੇ ਦਾ ਪਰਿਵਾਰ ਜਦੋਂ ਜਲੰਧਰ ਗਿਆ ਤਾਂ ਕੁਝ ਹੀ ਸਮੇਂ ਦੇ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਹਨ ਅਤੇ ਅੰਦਰ ਸਮਾਨ ਬਿਖਰਿਆ ਹੋਇਆ ਹੈ। ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਤਾਂ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਗੁਰਦਾਸਪੁਰ ਦਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਾਣਕਾਰੀ ਮਿਲੀ ਸੀ ਕਿ ਗੁਰਦਾਸਪੁਰ ਦੇ ਭੀੜ-ਭਾੜ ਵਾਲੇ ਇਲਾਕੇ 'ਚ ਝੂਲਾ ਮਹਿਲ ਦੇ ਵਿਚਕਾਰ ਸੁਨਿਆਰੇ ਦੇ ਘਰ ਉੱਤੇ ਚੋਰਾਂ ਨੇ ਹੱਥ ਸਾਫ਼ ਕੀਤਾ। ਜਦੋਂ ਮੌਕੇ ਤੇ ਭਾਰੀ ਪੁਲਿਸ ਫੋਰਸ ਪਹੁੰਚੀ, ਜਾ ਕੇ ਦੇਖਿਆ ਤਾਂ ਚੋਰਾਂ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਕਟਰ ਦੇ ਨਾਲ ਤਿਜੋਰੀ ਕੱਟ ਦਿੱਤੀ ਗਈ ਤੇ ਨਾਲ ਹੀ ਗਹਿਣੇ ਅਤੇ ਸੋਨਾ ਲੈ ਕੇ ਰਫੂ ਚੱਕਰ ਹੋ ਗਏ। ਮੌਕੇ ਤੇ ਫੋਰੈਂਸਿਕ ਟੀਮ ਵੀ ਜਾਂਚ ਕਰ ਰਹੀ ਹੈ।
ਉਮੇਸ਼ ਕੁਮਾਰ, ਝੂਲਣਾ ਮਹਿਲ ਦਾ ਮੈਂ ਰਹਿਣ ਵਾਲਾ। ਤੇ ਅਸੀਂ 12, 12:30 ਗਏ ਆ ਜੀ ਤੇ 7:30 ਸ਼ਾਮ ਨੂੰ ਪਤਾ ਲੱਗਾ। ਲੜਕਾ ਜਦੋਂ ਘਰ ਆਇਆ, ਉਦੋਂ ਪਤਾ ਲੱਗਾ ਕਿ ਸਾਰੇ ਤਾਲੇ ਟੁੱਟੇ ਦੇ ਆ। ਹਾਂਜੀ। ਨੁਕਸਾਨ ਦਾ ਦੇਖੋ ਦੇਖ ਕਰਦੇ ਪਏ ਆ ਚੈੱਕ ਕੀ ਕੀ ਗਿਆ। ਕੈਸ਼ ਵੀ ਆ, ਗੋਲਡ ਦਾ ਸਮਾਨ ਵੀ ਆ, ਚਾਂਦੀ ਵੀ ਆ। ਹਾਂਜੀ, 5-6 ਮਹੀਨੇ ਤੋਂ ਕੰਸਟਰਕਸ਼ਨ ਚੱਲਦੀ ਪਈ ਆ, ਹੁਣ ਤੇ ਫਾਈਨਲ ਹੀ ਬਸ ਮਹੀਨੇ ਕੁ ਦਾ ਕੰਮ ਰਹਿ ਗਿਆ। ਮੈਂ ਐਸਐਸਪੀ ਸਾਹਿਬ ਅੱਗੇ ਇਹੀ ਮੰਗ ਕਰਦਾ ਕਿ ਛੇਤੀ ਤੋਂ ਛੇਤੀ, ਜਿੱਦਾਂ ਬਾਕੀ ਤੁਸੀਂ ਸਾਰੇ ਕੇਸ ਜਲਦੀ ਸੋਲਵ ਕਰਦੇ ਹੋ, ਤੇ ਮੇਰਾ ਵੀ ਮੈਨੂੰ ਸਮਾਨ ਵਾਪਸ ਦਵਾਇਆ ਜਾਏ, ਜੋ ਵੀ ਮੇਰਾ ਨੁਕਸਾਨ ਹੋਇਆ ਉਹ ਕਰਵਾਇਆ ਜਾਏ ਕਵਰ।
ਸ਼ਾਮੀ ਸ਼ਾਲੂ ਉਸ ਟਾਈਮ ਜਲੰਧਰ ਤੋਂ ਵਾਪਸ ਆ ਰਿਹਾ ਸੀ। ਮੈਨੂੰ ਜਦੋਂ ਫੋਨ ਆਇਆ ਵਰੁਣ ਦਾ, ਮੈਂ ਉਸੇ ਵਕਤ ਇੱਥੇ ਆ ਗਿਆ। ਆ ਕੇ ਜਦੋਂ ਸਾਰੇ ਹਾਲਾਤ ਦੇਖੇ, ਜਦੋਂ ਘਰ ਦਾ ਮਾਹੌਲ ਦੇਖਿਆ, ਇੱਕ ਵਾਰੀ ਤਾਂ ਦੇਖ ਕੇ ਸਾਡਾ ਵੀ ਦਿਲ ਡਰ ਗਿਆ। ਦੇਖੋ, ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਣਾ, ਇੱਕ ਬੰਦੇ ਦੀ ਸਾਰੀ ਲਾਈਫ ਦੀ ਜਮ੍ਹਾਂ ਪੂੰਜੀ ਉਹਦੇ ਘਰ ਪਈ ਹੈ ਔਰ ਉਹ ਘਰ ਦੇ ਵਿੱਚੋਂ ਸਾਰਾ ਕੁਝ ਹੀ ਨਿਕਲ ਜਾਏ, ਉਹ ਅੱਜ ਖਾਲੀ ਹੱਥ ਹੋ ਕੇ ਬੈਠ ਜਾਏ, ਉਹ ਕਿਸ ਤਰ੍ਹਾਂ ਸਰਵਾਈਵ ਕਰੇਗਾ, ਕਿਸ ਤਰ੍ਹਾਂ ਉਹਦਾ ਸਾਰਾ ਜ਼ਿੰਦਗੀ ਦਾ ਸਿਲਸਿਲਾ ਚੱਲੇਗਾ? ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਤਰੀਕੇ ਸੋਚਣ ਵਾਲੀਆਂ ਨੇ। ਬਾਕੀ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਨੇ। ਸਾਨੂੰ ਉਮੀਦ ਹੈ ਕਿ ਇਹ ਵੀ ਕੇਸ ਜਿਹੜਾ ਬਹੁਤ ਵਧੀਆ ਢੰਗ ਨਾਲ ਸਾਰਾ ਕਰਕੇ ਤੇ ਇਹਦਾ ਜਿੰਨਾ ਵੀ ਸਮਾਨ ਇਹਦਾ ਗਿਆ, ਇਹਨੂੰ ਵਾਪਸ ਦਵਾਇਆ ਜਾਏਗਾ।
ਅੱਜ ਸ਼ਾਮ ਕਰੀਬ 7:30, 7:45 ਵਜੇ ਨਾਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਝੂਲਣਾ ਮਹਿਲ ਦੇ ਵਿੱਚ ਜਿਹੜਾ ਉਮੇਸ਼ ਸਹਿਦੇਵ ਜੀ ਦਾ ਘਰ ਹੈ, ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਜੋ ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ ਗਿਆ, ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ ਔਰ ਜੋ ਇਹ ਫੈਮਿਲੀ ਹੈ, ਇਹ ਜਲੰਧਰ ਗਏ ਹੋਏ ਸੀ ਵਿਦ ਫੈਮਿਲੀ ਔਰ ਘਰੇ ਵਿੱਚ ਕੋਈ ਵੀ ਨਹੀਂ ਸੀਗਾ। ਮੋਸਟ ਪ੍ਰੋਬਬਲੀ ਜਿਹੜਾ ਵੀ ਉੱਪਰੋਂ ਦੀ ਆਇਆ। ਬਾਕੀ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ, ਉਹਦੇ ਮੁਤਾਬਕ ਜਲਦ ਤੋਂ ਜਲਦ ਇਹਦਾ ਨੂੰ ਫੜ ਕੇ ਤੇ ਇਹਦਾ ਹੀ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਬਾਕੀ ਤਫਤੀਸ਼ ਜਾਰੀ ਹੈ। ਸਟੇਟਮੈਂਟ ਲਿਖਣੇ, ਸਟੇਟਮੈਂਟ ਤੋਂ ਬਾਅਦ ਪਤਾ ਲੱਗੇਗਾ।